ਜੈ ਸ਼੍ਰੀ ਰਾਮ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਮੁੰਡੇ ਦੀ ਇੱਕ ਖੁਆਇਸ਼ ਸੀ ਬਈ ਨਾ, ਮੈਂ ਯਾਰ ਡੈਡੀ ਕਹਿੰਦਾ ਹਰ ਇੱਕ ਇੱਕ ਬੰਦਾ ਇਹਨੂੰ ਚਾਹੁੰਦਾ ਵੀ ਹਰ ਇੱਕ ਬੰਦਾ ਨਾ ਕੱਪੜੇ ਲਵੇ ਸਸਤੇ ਤੇ ਸਸਤੇ, ਕਹਿੰਦਾ ਮੈਂ ਦੇਣੇ। ਫੈਕਟਰੀਆਂ ਲੱਭ ਲੱਭ ਇਸ ਬੰਦੇ ਨੇ ਨਾ ਬੱਸ ਕਰਾਤੀ, ਸਾਰੀਆਂ ਫੈਕਟਰੀਆਂ ਨਾਲ ਕੰਟੈਕਟ ਅੱਜ ਵੀ ਸਾਡਾ ਉਦਾਂ ਹੀ ਹੈ। ਅਸੀਂ ਇਹਦੀ ਜਿਹੜਾ ਇਹਦੀ ਇੱਛਾ ਤੇ ਉਹ ਅਸੀਂ ਲੱਗੇ ਹੋਏ ਡਿਊਟੀ ਦੇਣ। ਬਾਕੀ ਤਾਂ ਇੱਛਾਵਾਂ ਖਤਮ ਹੋ ਗਈਆਂ ਸੀ ਸਾਡੀਆਂ। ਚਲੋ ਆਓ ਤੁਹਾਡੇ ਨਾਲ ਗੱਲ ਕਰਾਂਦੇ ਆਂ ਦੁਕਾਨ ਤੇ ਗੌਰਵ ਅਹ, ਸ਼ਰਮਾ ਨਾਲ। ਸ਼ਰਮਾ ਜੀ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ, ਸੁਣਾਓ ਜੀ।
ਸ਼ਰਮਾ ਜੀ, ਕਿਆ ਲਿਆਏ? ਮੈਂ ਸੁਣਿਆ ਵੀ ਇੰਨੀ ਵੈਰਾਈਟੀ ਆਈ ਵੀ ਬਈ ਹਮ, ਵੀ ਜੇ ਵੀਡੀਓ ਅਸੀਂ ਬਣਾਉਣ ਲੱਗੇ ਤਾਂ ਸੌ ਡੇਢ ਸੌ ਵੀਡੀਓ ਬਣ ਜੂਗੀ, ਫਿਰ ਉਹ ਤਾਂ ਫਿਰ ਚੱਲਣੀ ਬਹੁਤ ਲੰਬਾ ਪ੍ਰੋਸੈਸ ਹੋ ਜਾਣਾ। ਅਸੀਂ ਸ਼ੋਰਟ ਚ ਕਰ ਦਿੰਦੇ ਆ, ਕਸਟਮਰਾਂ ਨੂੰ ਸਾਡਾ ਪਤਾ ਵੀ ਲੱਗ ਜਾਏਗਾ ਵੀ ਕਿਆ ਕਿਆ ਆਈਟਮ ਆਈ ਵੀ, ਉਹ ਰੇਟ ਵੀ ਤੁਸੀਂ ਦੱਸ ਦਿਓ।
ਠੀਕ ਹੈ ਜੀ। ਸ਼ੋਰਟ ਦੇ ਵਿੱਚ ਕੁਝ ਕੁ ਡਿਜ਼ਾਈਨ ਦਿਖਾਉਂਦਾ ਮੈਂ।
ਦਿਖਾਓ ਮੋਟੇ ਮੋਟੇ ਨਾ, ਛੇਤੀ ਛੇਤੀ ਕੀ ਕੀ ਫਲੈਸ਼ ਕਰਕੇ ਦਿਖਾ ਦਿਓ।
ਇੱਕ ਤਾਂ ਦੇਖੋ ਜੀ, ਆ ਆਇਆ ਜੀ ਬਟਨ ਦੇ ਵਿੱਚ, ਟਿਚ ਬਟਨ ਦੇ ਵਿੱਚ।
ਠੀਕ ਹੈ।
ਇਹਦੇ ਵਿੱਚ ਚਾਰ ਤੋਂ ਪੰਜ ਕਲਰ ਆਏ ਵੇ ਜੀ।
ਠੀਕ ਹੈ।
ਅਲੱਗ ਤੋਂ ਅਲੱਗ।
ਚਲੋ ਇਹ ਤਾਂ ਹੋ ਗਈ, ਅਗਲੀ ਇੱਕ ਆਈਟਮ ਦੱਸੋ।
ਇੱਕ ਮੇਰੇ ਭਰਾਵਾਂ ਦੀ ਡਿਮਾਂਡ ਸੀ ਬਹੁਤ।
ਅੱਛਾ, ਇਹਦਾ ਰੇਟ ਕਿਆ ਰੱਖਿਆ?
ਇਹਦਾ ਰੇਟ ਰੱਖਿਆ ਜੀ ਸਾਢੇ ਚਾਰ ਸੌ।
ਸਾਢੇ ਚਾਰ ਸੌ ਸਿਰਫ? ਅੱਛਾ।
ਠੀਕ ਹੈ ਜੀ। ਕਿਆ ਚੀਜ਼ ਦੀ ਬੜੀ ਡਿਮਾਂਡ ਸੀ ਇਸ ਕੱਪੜੇ ਦੀ ਜੀ।
ਠੀਕ ਹੈ।
ਕਈ ਬੰਦਿਆਂ ਨੇ ਸਾਤੋਂ ਮੰਗਿਆ ਜੀ, ਕਈ ਭਰਾਵਾਂ ਨੇ ਮੇਰੇ ਨੇ।
ਠੀਕ ਹੈ, ਠੀਕ ਹੈ। ਹੂੰ।
ਇਹਦੇ ਵਿੱਚ ਵੀ ਆ ਗਿਆ। ਤੇ ਇੱਕ ਆ ਕਰਨ ਔਜਲਾ ਸਾਹਿਬ ਨੇ ਵੇਅਰ ਕੀਤੀ ਸੀਗੀ ਵੈਲਟਨ ਵਾਲੀ।
ਓਕੇ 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 ਕਿਆ ਰੇਟ ਰੱਖਿਆ ਦਾ?
ਇਹਦੀ ਬਹੁਤ ਡਿਮਾਂਡ ਸੀ ਮਾਰਕੀਟ। ਇਹਦਾ ਸਾਢੇ ਚਾਰ ਸੌ ਜੀ।
ਅੱਛਾ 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 ਵਾਹ।
ਦੋ ਕਲਰ ਆਏ ਜੀ, ਵਾਈਟ ਔਰ ਬਲੈਕ।
ਓ ਵਾਓ, ਕੀ ਬਾਤ ਹੈ।
ਇੱਕ
ਆ ਦੇਖੋ, ਆ ਆਈਟਮ ਦੇਖੋ ਬਈ। ਬਈ ਦਿਲ ਨੂੰ ਲੱਗਦੀ।
ਇੱਕ ਆਹ item ਦੇਖੋ ਜੀ, ਨਵੀਂ
ਵਾਹ, ਕੀ ਬਾਤ ਹੈ ਬਾਈ।
ਇਹ ਵੀ ਆਈਟਮ ਦੋ ਕਲਰ ਚ ਹੈ ਜੀ।
ਇਹ ਕਿਆ ਰੇਟ ਦੀ ਆਈ?
ਇਹ ਵੀ ਤੁਹਾਨੂੰ ਸੇਮ ਦੇ ਦਾਂਗੇ ਜੀ, ਵੈਸੇ ਤਾਂ ਮਾਰਕੀਟ 'ਚ ਛੇ ਸੱਤ ਸੌ ਰੁਪਏ ਦੀ ਹੈ।
ਹਾਂ।
ਇਹ ਤੁਹਾਨੂੰ ਸਾਢੇ ਚਾਰ ਸੌ ਚ ਦੇ ਦਾਂਗੇ।
ਸਾਢੇ ਚਾਰ ਸੌ ਚ।
ਹਾਂਜੀ।
ਠੀਕ ਹੈ, ਹੋਰ ਦਿਖਾਓ ਕੀ ਆ ਰਹੀ ਹੈ ਆਈਟਮ।
ਤੇ ਇੱਕ ਇਹਦੇ ਵਿੱਚ ਇਹ ਨੈਟ ਵਾਲੀ।
ਨੈਟ ਵਾਲੀ ਹੈ।
ਡਬਲ ਪਾਕਟ।
ਠੀਕ ਹੈ।
ਹੈਵੀ ਜੀਐਸਐਮ।
ਇਹ ਕਿਆ ਰੇਟ ਰੱਖਿਆ?
ਇਹ ਵੀ ਸਾਢੇ ਚਾਰ ਸੌ।
ਇਹ ਚ ਕਿੰਨੇ ਡਿਜ਼ਾਈਨ ਨੇ, ਕਿੰਨੇ ਕਲਰ?
ਇਹਦੇ ਵਿੱਚ ਚਾਰ ਕਲਰ ਹੈ ਜੀ।
ਚਾਰ ਕਲਰ ਇਹਦੇ?
ਹਾਂਜੀ।
ਕਿਹੜੇ ਕਿਹੜੇ ਆ ਪਏ ਹੈ?
ਇਹ ਬਾਕੀ ਬਰਬਰੀ ਵਿੱਚ ਆਏ ਆ ਜੀ, ਪਲੇਨ ਚ।
ਮੈਂ ਵੈਸੇ ਹੀ ਦਿਖਾਉਂਦਾ, ਯਾਨੀ ਕਿ ਬਹੁਤ ਜ਼ਿਆਦਾ ਵੈਰਾਈਟੀ ਹੈਗੀ ਇਹਦੀ।
ਬਹੁਤ ਜ਼ਿਆਦਾ variety।
ਅੱਛਾ, ਇਹ ਤੋਂ ਇਲਾਵਾ ਦੱਸੋ ਹੋਰ ਕੀ ਆਈਟਮ ਆਈ ਹੈ?
ਬਰਬਰੀ ਚ ਜੀ ਬਲੈਕ ਵਾਈਟ ਜੀ।
ਓਕੇ, ਬਲੈਕ ਵਾਈਟ, ਕੀ ਬਾਤ।
Original।
ਇਹ ਕੀ ਰੇਟ ਰੱਖਿਆ?
ਇਹਦਾ ਰੇਟ ਜੀ ਚਾਰ ਸੌ ਰੱਖਿਆ ਜੀ। ਵੈਸੇ ਮਾਰਕੀਟ ਵਾਲੇ ਇਹੀ ਡੱਬੇ ਵਿੱਚ ਪਾ ਕੇ, ਵੀਹ ਰੁਪਏ ਦੇ ਡੱਬੇ ਵਿੱਚ ਪਾ ਕੇ ਪੰਜ ਸੌ ਛੇ ਸੌ ਲਈ ਜਾਂਦੇ ਇਹਦਾ।
ਅੱਛਾ, ਡੱਬੇ ਦੀ ਪੈਕਿੰਗ ਕਰਾਣੀ ਤਾਂ ਇਹਦੀ ਛੇ ਸੌ ਲੱਗਦੀ।
ਤਾਂ ਪੰਜ ਸੌ ਛੇ ਸੌ ਮੰਗੀ ਜਾਂਦੇ। ਵੈਸੇ ਚਾਰ ਸੌ।
ਅੱਛਾ, ਅੱਧੀ ਲੈ ਜਾਓ ਵੀਰਾ, ਦੋ ਸੌ ਢਾਈ ਸੌ ਬਚਾਵਾਂਗੇ, ਅਸੀਂ ਨਹੀਂ ਪੈਕਿੰਗ ਕਰਾਣੀ। ਓਕੇ, ਗਾਂਹ ਦੱਸੋ ਹੋਰ ਕੀ ਆਈਟਮ ਆਈ ਹੈ?
ਇਹਦੇ ਬਾਅਦ ਵਿੱਚ ਜੀ
ਅੱਛਾ, ਮੈਂ ਸੁਣਿਆ ਬੱਚਿਆਂ ਦਾ ਵੀ ਲਿਆਂਦਾ ਤੁਸੀਂ ਕਹਿੰਦੇ।
ਬਹੁਤ ਡਿਮਾਂਡ ਸੀ ਜੀ, ਬੱਚੇ ਬਹੁਤ ਸਾਡੇ ਨਾਰਾਜ਼ ਹੋ ਕੇ ਜਾਂਦੇ।
ਅੱਛਾ, ਇਹ ਨਾ ਆਪਾਂ ਬੱਚਿਆਂ ਵਾਲੀ ਤੁਹਾਨੂੰ ਨੈਕਸਟ ਵੀਡੀਓ ਬਣਾਉਂਦੇ ਆ। Thank you, ਧੰਨਵਾਦ।